ਇੱਕ ਮਾਂ ਆਪਣੇ ਬੱਚੇ ਨੂੰ ਪ੍ਰਿੰਸੀਪਲ ਦੇ ਆਫਿਸ ਲੈ ਕੇ ਜਾਂਦੀ ਆ ਕਿ ਜੀ ਮੇਰਾ ਬੱਚਾ ਬਹੁਤ ਜ਼ਿਆਦਾ ਗੁੜ ਖਾਂਦਾ, ਬਹੁਤ ਜ਼ਿਆਦਾ ਮਿੱਠਾ ਖਾਂਦਾ, ਤੁਸੀਂ ਇਹਨੂੰ ਸਮਝਾਓ। ਪ੍ਰਿੰਸੀਪਲ ਸਰ ਕਹਿੰਦੇ, ਤੁਸੀਂ ਨੈਕਸਟ ਮੰਡੇ ਆ ਜਿਓ, ਆਪਾਂ ਬੱਚੇ ਨਾਲ ਗੱਲ ਕਰ ਲਾਂਗੇ। ਨੈਕਸਟ ਮੰਡੇ ਪ੍ਰਿੰਸੀਪਲ ਸਰ ਨੇ ਬੱਚੇ ਨੂੰ ਚੰਗੀ ਤਰ੍ਹਾਂ ਸਮਝਾਇਆ ਕਿ ਜ਼ਿਆਦਾ ਮਿੱਠਾ ਖਾਣ ਦੇ ਕੀ ਕੀ ਨੁਕਸਾਨ ਆ, ਇਹਦੇ ਨਾਲ ਕੀ ਕੀ ਹੋ ਸਕਦਾ, ਵੀ ਤੂੰ ਜ਼ਿਆਦਾ ਮਿੱਠਾ ਨਾ ਖਾਇਆ ਕਰ। ਫਿਰ ਉਹ ਬੱਚੇ ਦੀ ਮਾਂ ਪ੍ਰਿੰਸੀਪਲ ਸਰ ਨੂੰ ਪੁੱਛਦੀ ਆ ਕਿ ਤੁਸੀਂ ਲਾਸਟ ਵੀਕ ਵੀ ਇਹ ਗੱਲ ਕਹਿ ਸਕਦੇ ਸੀ, ਬੱਚੇ ਨੂੰ ਸਮਝਾ ਸਕਦੇ ਸੀ। ਤਾਂ ਮਾਸਟਰ ਜੀ ਨੇ ਦੱਸਿਆ ਕਿ ਪਿਛਲੇ ਹਫਤੇ ਤਾਂ ਮੈਂ ਆਪ ਬਹੁਤ ਜ਼ਿਆਦਾ ਮਿੱਠਾ ਖਾਂਦਾ ਸੀ, ਤਾਂ ਮੈਨੂੰ ਇਹ ਬੱਚੇ ਨੂੰ ਸਮਝਾਉਣਾ ਉਦੋਂ ਸਹੀ ਨਹੀਂ ਲੱਗਿਆ। ਪਰ ਜੇ ਆਪਾਂ ਇਹੀ ਗੱਲ ਅੱਜ ਦੇ ਸਮੇਂ ਦੇ ਹਿਸਾਬ ਨਾਲ ਦੇਖੀਏ, ਜਿਸ ਇਨਸਾਨ ਨੇ ਕਦੇ ਅਮਿਤਾਭ ਬੱਚਨ ਦੀ ਕੋਈ ਫਿਲਮ ਨਹੀਂ ਦੇਖਣ ਕੰਨੀਓਂ ਛੱਡੀ, ਉਹ ਵੀ ਦਿਲਜੀਤ ਨੂੰ ਗਾਲਾਂ ਕੱਢ ਰਿਹਾ। ਜਿਸ ਇਨਸਾਨ ਨੇ ਆਪਦੇ ਪਿੰਡ ਵਿੱਚ ਕਦੇ ਗੁੱਲੀ ਡੰਡੇ ਦਾ ਮੈਚ ਨਹੀਂ ਜਿੱਤਿਆ, ਉਹ ਹਰਮਨਪ੍ਰੀਤ ਕੌਰ ਨੂੰ ਮੱਤਾਂ ਦੇ ਰਿਹਾ ਕਿ ਉਹਨੇ ਜੈ ਸ਼ਾਹ ਦੇ ਪੈਰੀਂ ਹੱਥ ਕਿਉਂ ਲਾਏ। ਜਿਸ ਇਨਸਾਨ ਨੇ ਆਪ ਕਦੇ ਗੁਰਮਤ ਦੇ ਨੇੜੇ ਤੇੜੇ ਨਹੀਂ ਗਿਆ, ਕਦੇ ਗੁਰੂ ਘਰ ਨਹੀਂ ਗਿਆ, ਨਾ ਆਪਦੇ ਦਾੜ੍ਹੀ ਨਾ ਕੇਸ, ਉਹ ਕਿਸੇ ਗਿਆਨੀ ਬੰਦੇ ਨੂੰ ਜਾਂ ਕਿਸੇ ਧਾਰਮਿਕ ਪ੍ਰਵਿਰਤੀ ਦੇ ਇਨਸਾਨ ਨੂੰ ਮੱਤਾਂ ਦੇ ਰਿਹਾ ਕਿ ਤੂੰ ਕਿਸ ਹਿਸਾਬ ਨਾਲ ਆਪਦਾ ਧਰਮ ਫੋਲੋ ਕਰ। ਮੇਰੇ ਕਹਿਣ ਦਾ ਮਤਲਬ ਇਹੀ ਆ ਕਿ ਆਪਾਂ ਨੂੰ ਕਿਸੇ ਨੂੰ ਗਿਆਨ ਉਹ ਗੱਲ ਤੇ ਹੀ ਦੇਣਾ ਚਾਹੀਦਾ ਜਿਹੜੀ ਗੱਲ ਤੇ ਆਪਾਂ ਆਪ ਸਹੀ ਹੋਈਏ, ਆਪ ਪਰਪੱਕ ਹੋਈਏ। ਧੰਨਵਾਦ ਜੀ।